ਚਲ ਆਜੋ, ਆਜੋ, ਆਜੋ। ਆਜੋ, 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 ਬਸ ਹੁਣ ਚਾਹ ਪਾਣੀ ਪੀ ਲੈ ਜਾ ਕੇ, ਤੜਕੇ ਦਾ ਬਹੁਤ ਜ਼ੋਰ ਲੱਗਿਆ ਹੋਇਆ ਜੀ। ਬਈ ਮਿੱਤਰੋ, ਆਹ ਨਾ ਜਿਹੜਾ ਇਕੱਠ ਹੋਇਆ ਪਿਆ। ਕਿਉਂ ਬਾਈ ਰਮਨ ਬੰਸਲ? ਸਾਡੇ ਪਿੰਡ ਅੱਜ ਬਾਈ ਸਰਬਸੰਮਤੀ ਹੋਈ ਹੈ ਤੇ ਸਰਪੰਚ ਚੁਣਿਆ ਗਿਆ ਬਾਈ ਹਰਦੀਪ ਸਿੰਘ ਗਿੱਲ। ਹੋਰ ਬਾਈ ਠੀਕ ਹੋ? ਚੜ੍ਹਦੀ ਕਲਾ। ਵਧਾਈਆਂ ਪਹਿਲਾਂ ਸਾਰੇ ਪਿੰਡ ਨੂੰ। ਨਹੀਂ ਬਿਲਕੁਲ। ਦੇਖੋ ਜੀ, ਗੁਰੂ ਘਰ ਜਿਹੜੀ ਸੰਗਤ ਹੁਣ ਇਕੱਠੀ ਹੋਈ ਹੈ ਤੇ ਅਰਦਾਸ ਕਰਾਉਂਦੇ ਹੈਗੇ। ਇਧਰਲੇ ਪਾਸੇ ਸਾਰੇ ਨੌਜਵਾਨ ਵੀਰ ਖੜੇ ਹੈਗੇ ਤੇ ਨਾਲ ਬਾਬਾ ਜੀ ਖੜੇ ਨੇਗੇ ਤੇ ਦਿਖਾਉਣੇ ਆ ਤੁਹਾਨੂੰ ਆਪਾਂ ਗੱਲਬਾਤ। ਤੇ ਪਿੰਡ ਦੇ ਵਿੱਚੋਂ ਵੀ ਮਾਈਆਂ ਜਿਹੜੀਆਂ ਉਹ ਇਕੱਠੀਆਂ ਹੋ ਕੇ ਆ ਰਹੀਆਂ ਨੇਗੀਆਂ ਵੀ ਪਹਿਲੀ ਵਾਰ ਜਿਹੜਾ ਸਾਡੇ ਨਗਰ ਦੇ ਵਿੱਚ ਇਹ ਕੰਮ ਹੋਇਆ ਬਾਈ ਸਰਬਸੰਮਤੀ ਨਾਲ। ਹੋਰ ਈਸਰ ਸਿੰਘ ਜੀ? ਚੜ੍ਹਦੀ ਕਲਾ। ਤੇ ਗੁਰੂ ਘਰ ਦੇ ਵਿੱਚ ਹੋਣੀ ਆ ਬਾਈ ਜੀ ਅਰਦਾਸ, ਤੁਹਾਨੂੰ ਦਿਖਾਉਣੇ। ਇੱਧਰ ਸਾਰੇ ਵੀਰ ਖੜੇ ਆ। ਹੋਰ ਜੀ ਜੱਠਾ ਸਾਹਿਬ? ਤੇ ਆ ਜਾਓ ਜੀ, ਆਪਾਂ ਵੀ ਗੁਰੂ ਘਰ ਨਤਮਸਤਕ ਹੁੰਨੇ ਆਂਗੇ ਤੇ ਨਾਲ ਹੀ ਦਿਖਾਉਣੇ ਆ। ਤੇ ਹੋਰ ਜੀ ਚਾਚਾ ਜੀ, ਹੋਰ ਠੀਕ ਹੋ ਜੀ? ਵਾਹਿਗੁਰੂ ਜੀ ਪਾਤਸ਼ਾਹ। ਤੇ ਨਾਲ ਹੀ ਅੰਦਰ ਬੈਠੀ ਆ ਸਾਰੀ ਸੰਗਤ ਤੇ ਬਾਬਾ ਜੀ ਵੀ ਪਹੁੰਚ ਚੁੱਕੇ ਨੇ। ਇਹ ਮਾਈਆਂ ਸਾਰੀਆਂ ਆਈ ਜਾਂਦੀਆਂ ਨੇ ਪਿੰਡੋਂ ਹਨਾ, ਹੁਣੇ ਹੁਣੇ ਹਜੇ ਬੇਨਤੀ ਹੋਈ ਹੈਗੀ ਤੇ ਉਸ ਤੋਂ ਬਾਅਦ ਆਪਾਂ ਤੁਹਾਡੀ ਗੱਲਬਾਤ ਕਰਾਵਾਂਗੇ। ਬਾਬਾ ਜੀ, ਵਧਾਈਆਂ ਜੀ ਬਹੁਤ ਬਹੁਤ। ਹੋਰ ਠੀਕ ਹੈ ਜੀ?
ਸੰਗਤ ਨੇ ਮੰਨ ਲਈ।
ਸਹੀ ਗੱਲ ਹੈ ਜੀ।
ਹਫ਼ਤਾ ਹੋ ਗਿਆ, ਬਹੁਤ ਜ਼ੋਰ ਲੱਗਿਆ ਸਾਨੂੰ।
ਨਹੀਂ, ਸਹੀ ਗੱਲ ਹੈ ਜੀ।
ਕਰੀ ਬਸ ਮਨ ਦੀ ਚੁਆਇਸ ਸੀ ਜ਼ਿੰਦਗੀ 'ਚ ਇਹ। ਠੀਕ ਹੈ। ਵੀ ਇੱਕ ਵਾਰੀ ਮੇਰੇ ਪਿੰਡ ਦੇ ਵਿੱਚ ਵੀ ਸਰਬਸੰਮਤੀ ਹੋਵੇ।
ਨਹੀਂ, ਸਹੀ ਹੈ, ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਜਿਹੜੀ ਗੱਲ ਆ, ਰੋਜ਼ ਬੋਲ ਕੇ ਸਾਰੇ। ਬਿਲਕੁਲ ਜੀ, ਬਿਲਕੁਲ।
ਗੱਡੀਆਂ ਭਰੀਆਂ ਖੜੀਆਂ ਨੇ ਤਿੰਨੇ ਬੋਰੀਆਂ ਦੀਆਂ, ਅੱਜ ਬਾਰਦਾਨਾ ਵੀ ਵੰਡਣਾ ਬੰਦ ਕਰਤਾ ਸੀ।
ਠੀਕ ਹੈ।
ਹਾਂ ਜੀ, ਹਰਦੀਪ।
ਲਿਖਾ ਦਿਓ ਜੀ, ਲਿਖਾ ਦਿਓ। ਤੇ ਨਾਲ ਹੀ ਜੀ ਸੰਗਤ ਸਾਰੀ ਆਈ ਬੈਠੀ ਹੈਗੀ ਜੀ, ਤੁਸੀਂ ਦੇਖ ਸਕਦੇ ਹੋ। ਤੇ ਬਾਬਾ ਜੀ ਵੱਲੋਂ ਹੁਣ ਪਾਠ ਪੜ੍ਹਨਾ ਜਿਹੜਾ ਸ਼ੁਰੂ ਹੋਊਗਾ।
ਤਵ ਬਿਘਨ ਨ ਕੋ ਲਾਗੈ ਜਾ ਕੋ ਕਰਮ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ। ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਿਓ ਧਿਆਏ। ਅੰਗਦ ਗੁਰ ਤੇ ਅਮਰਦਾਸ, ਰਾਮਦਾਸਾ ਹੋਈ ਸਹਾਇ। ਅਰਜਨ ਹਰਿ ਨਾਮ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ। ਵੇਖੀਐ ਸਭ ਦੁਖ ਹਰਿਐ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਸਭ ਥਾਈ ਹੋਈ ਸਹਾਇ। ਦਸਮ ਪਾਤਸ਼ਾਹੀ ਜੋਤ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਪਾਠ ਦਰਸ਼ਨ ਜੀ ਕਾ ਧਿਆਨ ਧਰ ਬੋਲੋ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਸਮੂਹ ਡਿਠ ਕੀਤਾ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਬੋਲੋ।
ਸ੍ਰੀ ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਨਾਰਿਆਂ ਨੇ ਚਿਰਾਵੇ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀ ਕੀਤੀਆਂ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਬੋਲੋ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਜੀ ਕਾ ਧਿਆਨ ਧਰ ਬੋਲੋ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸੋ ਮਿਹਰ ਕਰੇ ਪਾਤਸ਼ਾਹ ਜੀ, ਕਾਕਾ ਹਰਦੀਪ ਸਿੰਘ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਨਗਰ ਦੇ ਸਾਂਝੇ ਕੰਮਕਾਰ ਕਰਾਉਣ ਦੇ ਵਿੱਚ ਤਰੱਕੀਆਂ ਬਖਸ਼ੇ। ਸਮੂਹ ਨਗਰ ਹਰੀਗੜ੍ਹ ਨੂੰ ਏਕਤਾ ਬਖਸ਼ਿਸ਼ ਕਰਨੀ, ਪ੍ਰੇਮ ਪਿਆਰ ਥਵਾਕ ਬਖਸ਼ਿਸ਼ ਕਰਨਾ, ਚੜ੍ਹਦੀਆਂ ਕਲਾਂ ਕਰਨੀਆਂ। ਨਵੀਂ ਪੰਚਾਇਤ ਨੂੰ ਚੜ੍ਹਦੀਆਂ ਕਲਾਂ ਕਰਨੀਆਂ ਪਾਤਸ਼ਾਹ ਜੀ, ਸਾਂਝੇ ਕੰਮਾਂ ਕਾਰਾਂ ਦੇ ਵਿੱਚ ਤਰੱਕੀਆਂ ਬਖਸ਼ਣੀਆਂ। ਕਲਯੁਗ ਦੇ ਸਮੇਂ ਤੋਂ ਬਚਾ ਕੇ ਰੱਖਣਾ, ਕਿਸੇ ਵੀ ਟਾਈਮ ਕੋਈ ਤੋਟ ਨਾ ਆਉਣ ਦੇਣੀ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ ਪਾਤਸ਼ਾਹ ਜੀ। ਸਮੂਹ ਸੰਗਤਾਂ ਆਪ ਦੇ ਦਰ ਤੇ ਪਹੁੰਚੀਆਂ। ਸੱਚੇ ਪਾਤਸ਼ਾਹ, ਜਿੰਨਾ ਟਾਈਮ ਭਾਈ ਹਰਦੀਪ ਸਿੰਘ ਸਮੂਹ ਨਗਰ ਪੰਚਾਇਤ ਕੰਮ ਕਰੇਗੀ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਿਓ, ਚੜ੍ਹਦੀਆਂ ਕਲਾਂ ਰੱਖਿਓ। ਸਾਰੇ ਨਗਰ ਹਰੀਗੜ੍ਹ ਦੇ ਸਾਂਝੇ ਕੰਮਾਂ ਵਿੱਚ ਤਰੱਕੀਆਂ ਬਖਸ਼ਿਸ਼ ਕਰਨੀਆਂ। ਮਿੱਠਾ ਪ੍ਰਸਾਦ ਹਾਜ਼ਰ ਹੈ ਜੀ। ਦਰ ਪ੍ਰਵਾਨ ਕਰੋ, ਭੋਗ ਲਾਉਣ ਲੱਗਿਆ ਭੋਗ ਸੰਗਤ ਰਸਨਾ ਲੈ ਕੇ ਕਰਿਓ, ਹੁਕਮ ਬਖਸ਼ਿਸ਼ ਕਰੋ, ਬਖਸ਼ੇ ਹੁਕਮਾਂ ਤੇ ਚੱਲਣ ਦੀ ਮੱਤ ਬਖਸ਼ਿਸ਼ ਕਰੋ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆਂ ਤੋਂ ਆਪ ਦਾ ਨਾਮ ਚਿੱਤ ਆਵੈ। ਨਾਨਕ ਨਾਮ
ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਬਾਬਾ ਜੀ ਵੱਲੋਂ ਅਰਦਾਸ ਕੀਤੀ ਗਈ ਹੈ ਵੀ ਸਰਬਸੰਮਤੀ ਦੀ ਸਰਪੰਚੀ ਲਈ ਬਾਈ ਹਰਦੀਪ ਸਿੰਘ ਜੀ ਨੂੰ ਬਹੁਤ ਬਹੁਤ ਵਧਾਈਆਂ।
ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਹਉ ਆਇ ਦੂਰੋਂ ਚੱਲ ਕੇ ਮੈਂ ਤੱਕੀ ਤਉ ਸਰਣਾਈ ਜੀਉ। ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਈ ਜੀਉ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਧ ਨੀਕੀ ਖਟਾਨੀ। ਜਿਸ ਕਾ ਤਨ ਮਨ ਅੱਜ ਸਮੂਹ ਨਗਰ ਵੱਲੋਂ, ਸਾਰੇ ਬੁਲਾਰਾਂ ਵੱਲੋਂ ਰਲ ਮਿਲ ਕੇ
ਧੰਨਵਾਦ ਕਰਦੇ ਹਾਂ।
ਜੋ ਸਰਬਸੰਮਤੀ ਹੋਈ ਹੈ, ਵਧਾਈਆਂ ਦੇ ਪਾਤਰ ਹਨ। ਸੋ ਕਾਕਾ ਹਰਦੀਪ ਸਿੰਘ ਨੂੰ ਵੀ ਵਧਾਈ ਦਿੰਦੇ ਹਾਂ, ਕਿਉਂਕਿ ਜੋ ਗੁਰੂ ਸਾਹਿਬ ਦੇ ਆਪਾਂ ਚਰਨਾਂ ਵਿੱਚ ਅਰਦਾਸ ਕੀਤੀ ਹੈ, ਅਰਦਾਸ ਕੋਈ ਛੋਟੇ ਮੋਟੇ ਨਹੀਂ ਹੁੰਦੀ। ਅਰਦਾਸ ਦੀ ਤਾਕਤ ਹੈ ਜਿਹੜੀ, ਉਹ ਬਹੁਤ ਵੱਡੀ ਹੁੰਦੀ ਹੈ। ਸੋ ਅਰਦਾਸ ਕੀਤੀ ਹੈ, ਨਗਰ ਦੇ ਸਾਰੇ ਕੰਮਕਾਰ ਜੋ ਸਾਂਝੇ ਕਰਨੇ ਹਨ, ਕਿਸੇ ਨਾਲ ਕੋਈ ਵੈਰ ਭਾਵ, ਕੋਈ ਵਿਤਕਰਾ ਨਹੀਂ ਕਰਨਾ। ਇਹ ਮੇਰੀ ਸੋਚ ਦੇ ਮੁਤਾਬਕ ਮੈਂ ਦੱਸ ਰਿਹਾ। ਵੈਸੇ ਸਾਰੇ ਸਿਆਣੇ ਹੋ, ਆਪਦਾ ਕੰਮ ਭਾਵੇਂ ਪਿੱਛੋਂ ਕਰੋ, ਦੂਜੇ ਦਾ ਕੰਮ ਭਾਈ ਪਹਿਲਾਂ ਕਰੋ। ਜੋ ਆਪਦਾ ਕੰਮ ਕਰਨ ਵਾਲਾ, ਉਹ ਭਾਵੇਂ 2 ਦਿਨ ਲੇਟ ਕਰ ਲਓ, ਕਿਸੇ ਦਾ ਕੰਮ ਹੈ ਜੋ ਉਹ ਪਹਿਲਾਂ ਕਰੋ। ਕਿਸੇ ਦੇ ਨਾਲ ਵੀ ਭਾਈ ਹਰਦੀਪ ਸਿੰਘ ਨੂੰ ਬੇਨਤੀ ਕਰਦਾ, ਕੋਈ ਈਰਖਾ, ਕੋਈ ਲੜਾਈ, ਕੋਈ ਝਗੜਾ, ਪਿੱਛੇ ਸਭ ਦਾ ਇੱਕੋ ਫੈਸਲਾ ਕਰਨਾ ਹੈ। ਭਾਵੇਂ ਕੋਈ ਵੈਰੀ ਚੱਲ ਕੇ ਆ ਜੇ, ਉਹਦਾ ਵੀ ਫੈਸਲਾ ਇੱਕੋ ਜਿਹਾ, ਕੋਈ ਮਿੱਤਰ ਚੱਲ ਕੇ ਆ ਜੇ, ਉਹਦਾ ਵੀ ਫੈਸਲਾ ਇੱਕੋ ਜਿਹਾ। ਜਿੰਨਾ ਚਿਰ ਸਰਪੰਚੀ ਕਰਨੀ ਹੈ, ਕਿਉਂ ਹਰਦੀਪ ਸਿੰਘ ਮੇਰਾ ਮਿੱਤਰ ਹੈ ਵੈਸੇ, ਤਾਂ ਕਰਕੇ ਮੈਂ ਦੱਸ ਰਿਹਾ, ਭਾਵੇਂ ਕੋਈ ਵੈਰੀ ਹੈ, ਭਾਵੇਂ ਕੋਈ ਮਿੱਤਰ ਹੈ, ਫੈਸਲਾ ਇੱਕੋ ਜਿਹਾ ਕਰਨਾ, ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝਣਾ। ਇਹ ਨਹੀਂ ਸਮਝਣਾ ਵੀ ਇਹਦੀ ਮੇਰੇ ਨਾਲ ਤੇ ਇਹਦੇ ਨਾਲ ਬਣਦੀ, ਇਹਦੇ ਹੱਕ 'ਚ ਮੈਂ ਕਿਉਂ ਬੋਲਾਂ। ਨਹੀਂ, ਫੈਸਲਾ ਹੈ ਇੱਕੋ ਜਿਹਾ ਕਰਨਾ, ਸਾਰਿਆਂ ਨਾਲ ਪ੍ਰੇਮ ਪਿਆਰ ਕਰਨਾ ਹੈ। ਦੂਜੇ ਗਵਾੜ ਦੇ ਕੰਮ ਭਾਵੇਂ ਪਹਿਲਾਂ ਕਰੋ, ਆਪਦੇ ਗਵਾੜ ਦਾ ਮਗਰੋਂ ਕਰੋ। ਰਲ ਕੇ ਮਿਲ ਕੇ ਕਿਸੇ ਨੇ ਵੀ ਕੋਈ ਜੈਲਸ ਨਹੀਂ ਕਰਨੀ। ਵਧਾਈਆਂ ਦੇ ਪਾਤਰ ਹਾਂ, ਸਭ ਨੇ ਪਿਆਰ ਤੇ ਸਤਿਕਾਰ ਨਾਲ ਰਹਿਣਾ ਹੈ। ਕਿਸੇ ਨੇ ਵੀ ਭਾਈ ਕੋਈ ਮਨ ਦੇ ਵਿੱਚ ਕੋਈ ਈਰਖਾਬਾਜ਼ੀ ਨਹੀਂ ਕਰਨੀ, ਕਿਉਂਕਿ ਨਗਰ ਦਾ ਕੰਮ ਹੈ। ਸਾਰਿਆਂ ਨੇ ਆਪਾਂ ਸਰਬਸੰਮਤੀ ਨਾਲ ਭਾਈ ਕਾਕੇ ਨੂੰ ਬਣਾਇਆ ਹੈ ਸਰਪੰਚ। ਆਸ ਕਰਦੇ ਹਾਂ ਪੰਚਾਇਤ ਤੋਂ, ਭਾਈ ਹਰਦੀਪ ਸਿੰਘ ਤੋਂ, ਮਹਾਰਾਜ ਕਿਰਪਾ ਰੱਖਣ ਸਿਰ ਤੇ, ਮਿਹਰਾਂ ਭਰਿਆ, ਨਗਰ ਦੇ ਕੰਮ ਵਧੀਆ ਹੋਣ।
ਚੜ੍ਹਦੀ ਕਲਾ ਵਿੱਚ ਰੱਖੇ ਪਰਮਾਤਮਾ। ਸੋ ਇਸ ਵੇਲੇ ਜੋ ਮਾਣ ਸਤਿਕਾਰ ਕਰਨਾ ਹੈ, ਸਰੋਪਿਆਂ ਦਾ ਭਾਈ ਜਗਰਾਜ ਸਿੰਘ ਉਹ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਮਾਈਕ ਪਿਆ ਬਾਬਾ ਜੀ, ਚੱਕੋ, ਉੱਪਰ ਹੀ ਹੋ ਜਾਓ। ਮਾਈਕ ਲੈ ਲਓ ਜੀ, ਮਾਈਕ।
ਚੱਲ ਤੇਰੇ ਕੋਲ ਹੈ ਜੀ।
ਚੁੱਕ ਲਓ ਜੀ, ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਰਪੰਚ ਰਜਿੰਦਰ ਸਿੰਘ ਆਇਓ ਜੀ, ਉਰੇ ਆਇਓ ਤੁਸੀਂ। ਬੋਲੇ ਸੋ ਨਿਹਾਲ।
ਬਾਬਾ ਜੀ, ਇੱਕ ਵਾਰੀ ਧੰਨਵਾਦ ਵੀ ਕਰ ਦਿਓ ਜੀ।
ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਜਿਹੜੀ ਸਾਰੇ ਨਗਰ ਦੀ ਮੰਨ ਲਈ। ਸੰਮਤੀ ਹੋ ਜਾਣਾ ਇੱਕ ਬਹੁਤ ਚੰਗੇ ਕਰਮ ਵਾਲੀ ਗੱਲ ਹੁੰਦੀ ਹੈ। ਮੇਰਾ ਖਿਆਲ ਹੈ ਵੀ ਜਦੋਂ ਦਾ ਆਪਣਾ ਪਿੰਡ ਬੱਝਿਆ, ਪੁਰਾਣੇ ਬੰਦੇ ਬੈਠੇ ਨੇ, ਵੀ ਪਹਿਲੀ ਵਾਰ ਹੋਇਆ ਹੋਊ ਇਹ ਆਪਣੇ ਸੰਮਤੀ ਹੋਣੀ, ਹੈ ਨਾ? ਦੋ ਵਾਰੀ ਹੋ ਗਈ ਪਹਿਲੇ ਚ। ਸ਼ੁਕਰ ਹੈ, ਸ਼ੁਕਰ ਹੈ ਮਹਾਰਾਜ ਦਾ। ਵੀ ਯਾਨੀ ਚਲੋ ਅੱਜ ਦੀ ਪੀੜ੍ਹੀ ਦੇ ਵਿੱਚ ਇਹ ਤੀਜਾ ਕੰਮ ਹੈ ਯਾਨੀ। ਦੂਜਾ? ਅੱਛਾ, ਦੂਜਾ ਕੰਮ ਹੈ। ਸ਼ੁਕਰ ਹੈ ਮਹਾਰਾਜ ਦਾ। ਵੀ ਤੁਸੀਂ ਵਧਾਈ ਦੇ ਪਾਤਰ ਹੋ। ਵੀ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਜਿਨ੍ਹਾਂ ਨੇ ਜਾਣੀ ਜਿੰਨੀ ਕੁ ਇਹਨੇ ਮਿਹਨਤ ਕੀਤੀ ਜਾਂ ਹੋਰ ਮੇਰੇ ਵਰਗੇ ਤੋਂ ਜਿੰਨਾ ਕੁ ਵੀ ਕੁਛ ਹੋ ਸਕਿਆ, ਓਨਾ ਕੁ ਕੀਤਾ। ਵੀ ਸਾਰੇ ਨਗਰ ਲਈ ਬਹੁਤ ਬਹੁਤ ਧੰਨਵਾਦ ਹੈ। ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾਂ 'ਚ ਰੱਖੇ। ਬਾਕੀ ਬੇਨਤੀ ਦੁਬਾਰੇ ਫੇਰ ਇਹ ਕਰਦੇ ਹਾਂ ਵੀ ਦੇਖੋ, ਦਿਨ ਪਏ ਨੇ ਕਈ ਅਜੇ, ਊਂ ਤਾਂ ਭਰੋਸਾ ਆਪਾਂ ਨੂੰ ਸਾਰੇ ਨਗਰ ਤੇ ਹੀ। ਸੱਚੇ ਪਾਤਸ਼ਾਹ ਦੇ ਅਰਦਾਸ ਹੋ ਗਈ, ਪ੍ਰਮਾਤਮਾ ਖੁਦ ਹਾਜ਼ਰ ਨੇ। ਬੀਬੀਆਂ ਭੈਣਾਂ ਨੂੰ ਵੀ ਬੇਨਤੀ ਕਰਦਾ ਤੇ ਭਾਈਆਂ ਨੂੰ ਵੀ ਬੇਨਤੀ ਕਰਦਾ ਵੀ ਕਈ ਵਾਰੀ ਹੁੰਦਾ ਕੀ ਹੈ, ਜਿਹੜੇ ਇਹੋ ਜਿਹੇ ਚੰਗੇ ਕੰਮ ਹੁੰਦੇ ਨੇ ਨਾ, ਵਿੱਚ ਕੁਛ ਬੰਦਿਆਂ ਨੂੰ, ਮੇਰੇ ਵਰਗੇ ਨਿਕੰਮੇ ਵੀ ਪਿੰਡਾਂ 'ਚ ਹੀ ਹੁੰਦੇ ਨੇ, ਉਹਨਾਂ ਨੂੰ ਬਰਦਾਸ਼ਤ ਨਹੀਂ ਹੁੰਦੇ ਹੁੰਦੇ। ਉਹ ਕਈ ਵਾਰੀ ਉੱਚੀ ਨੀਵੀਂ ਗੱਲ ਕਹਿ ਦਿੰਦੇ ਨੇ ਵੀ ਐਂ ਜੀ ਕਰ ਲਿਆ, ਸਰਪੰਚੀ ਗਿੱਲਾਂ ਦੇ ਬਾਗੀ, ਧਾਲੀਵਾਲਾਂ ਦੇ ਬਾਗੀ। ਜਿਹੜਾ ਮੁੰਡਾ ਇਹ ਸਰਪੰਚ ਬਣਾਇਆ ਆਪਾਂ, ਇਹ ਗਿੱਲਾਂ ਦਾ ਸਮਝ ਕੇ ਨਹੀਂ ਬਣਾਇਆ। ਜਿਹੜੀ ਸੰਮਤੀ ਹੋਈ ਹੈ, ਇਹ ਤਾਂ ਹੋਈ ਹੈ ਵੀ ਸਰਬ ਸਾਂਝਾ ਸਰਪੰਚ ਹੈ, ਇਹ ਸਾਰੀਆਂ ਪੱਤੀਆਂ ਦਾ ਸਰਪੰਚ ਹੈ।
ਸੋ ਪਹਿਲਾਂ ਵੀ ਬੇਨਤੀ ਕੀਤੀ ਹੈ, ਹੁਣ ਵੀ ਬੇਨਤੀ ਕਰਦੇ ਆ ਵੀ ਸੰਮਤੀ ਪਹਿਲੇ ਦਿਨ ਵੀ ਹੋ ਜਾਂਦੀ, ਉਹਦੇ ਵੀ ਚੱਲ ਇੱਕਾ ਦੁੱਕਾ ਗੱਲਾਂ ਜਿਵੇਂ ਨਿਆਣੀ ਮੱਤ 'ਚ ਹੋ ਜਾਂਦੀਆਂ ਨੇ, ਉਹ ਹੋ ਗਈਆਂ। ਉਹਨਾਂ ਤੋਂ ਅਸੀਂ ਵੀ ਮਾਫੀ ਮੰਗਦੇ ਹਾਂ ਵੀ ਚਲੋ ਚਾਹੇ ਸਾਤੋਂ ਕੋਈ ਢੰਗ ਨਹੀਂ ਵਧੀਆ ਵਰਤਿਆ ਗਿਆ, ਉਹਦੇ ਵੀ ਇਕੱਠ ਵੱਡਾ ਕਰ ਲਿਆ। ਕਈ ਗੱਲਾਂ 'ਚ ਜਾਣੀ ਸਾਡੇ 'ਚ ਨੁਕਸ ਨਿਕਲਦਾ ਰਿਹਾ, ਸੰਗਤ ਦੇ ਵਿੱਚ ਨਹੀਂ ਸੀ ਕੋਈ ਨੁਕਸ, ਵੀ ਚਲੋ ਸਾਤੋਂ ਪ੍ਰਬੰਧ ਸਹੀ ਨਾ ਹੋਇਆ। ਸੋ ਇਸ ਕਰਕੇ ਹੁਣ ਸਾਰੇ ਨਗਰ ਨੂੰ, ਬੀਬੀਆਂ ਭੈਣਾਂ ਨੂੰ, ਸਭ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜੋ ਆਪਾਂ ਸਰਪੰਚੀ ਇਹ ਸੰਮਤੀ ਨਾਲ ਮੁੰਡੇ ਨੂੰ ਸਰਪੰਚੀ ਦਿੱਤੀ ਹੈ, ਉਹ ਸਾਰੇ ਨਗਰ ਨੇ ਹੀ ਸਰਪੰਚੀ ਦਿੱਤੀ ਹੈ। ਕੋਈ ਭੁਲੇਖੇ 'ਚ ਨਾ ਰਹਿ ਜਾਓ ਵੀ ਸਰਪੰਚੀ ਗਿੱਲਾਂ ਦੇ ਬਾਗੀ, ਢਾਲੀ ਵਾਲਿਆਂ ਦੇ ਬਾਗੀ, ਸਿੱਧੂਆਂ ਦੇ ਬਾਗੀ। ਇਹ ਸਾਰੇ ਪਿੰਡ ਦਾ ਸਰਪੰਚ ਹੈ, ਸਾਰੇ ਪਿੰਡ ਦੇ ਹੀ ਕੰਮ ਕਰੂਗਾ। ਦੂਜੀ ਗੱਲ, ਉਹ ਕੁਛ ਬੰਦਿਆਂ ਨੇ, ਸਿਆਣਿਆਂ ਨੇ ਮੈਨੂੰ ਮੱਤ ਦਿੱਤੀ, ਕਿਉਂਕਿ ਬੰਦਾ ਸਾਰੀ ਉਮਰ ਹੀ ਸਿੱਖੀ ਜਾਂਦਾ। ਜੇ ਮੈਂ ਕਹਾਂ ਨਾ ਵੀ ਮੈਂ ਸਿਆਣਾ ਹੋ ਗਿਆ, ਮੇਥੋਂ ਕੋਈ ਗਲਤੀ ਨਹੀਂ ਹੋਊ। ਮੇਥੋਂ ਉਦੋਂ ਇੱਕ ਦਿਨ ਸਪੀਕਰ 'ਚ ਗਲਤੀ ਹੋ ਗਈ ਸੀ। ਮੇਥੋਂ ਇਹ ਬੋਲਿਆ ਗਿਆ ਸੀ ਵੀ ਜਿਹੜੇ ਸਰਪੰਚ ਜਾਂ ਮੈਂਬਰ ਜਾਂ ਪੰਚਾਇਤ ਆਪਾਂ ਚੁਣਦੇ ਆ, ਵੀ ਇਹ ਝਾੜੂ ਵਾਲਿਆਂ ਦੀ ਚੁਣੋ। ਉਹ ਕਈ ਬੰਦਿਆਂ ਨੇ ਮੈਨੂੰ ਸੁਝਾਅ ਦਿੱਤਾ ਜੋ ਸੁਲਝੇ ਹੋਏ ਬੰਦੇ ਤੇ ਸਿਆਸਤ ਵਿੱਚ ਦੀ ਲੰਘੇ ਨੇ, ਉਹ ਕਹਿੰਦੇ ਵੀ ਇਹ ਸ਼ਬਦ ਗਲਤ ਹੈ। ਉਹ ਵੀ ਮੈਂ ਸੰਗਤ ਤੋਂ ਦੁਬਾਰੇ ਫੇਰ ਮਾਫੀ ਮੰਗਦਾ ਵੀ ਸਰਪੰਚ ਇਹ ਕਿਸੇ ਝਾੜੂ ਵਾਲੇ ਦਾ ਨਹੀਂ, ਕਿਸੇ ਅਕਾਲੀ ਦਲ ਦਾ ਨਹੀਂ, ਕਿਸੇ ਕਾਂਗਰਸ ਦਾ ਨਹੀਂ। ਇਹ ਸਰਪੰਚ ਅੱਜ ਜਿਹੜੀ ਸੰਮਤੀ ਹੋਈ ਹੈ, ਉਹ ਸਾਂਝੇ ਤੌਰ ਤੇ ਹੀ ਹੋਈ ਹੈ। ਜਿਵੇਂ ਆਪਾਂ ਸਾਰੇ ਨਗਰ ਨੇ ਰਲ ਮਿਲ ਕੇ ਫੁੱਲ ਚੜਾਏ ਨੇ, ਇਸੇ ਤਰ੍ਹਾਂ ਆਪਾਂ ਨੂੰ ਮੁੰਡੇ ਤੇ ਪੂਰਾ ਯਕੀਨ ਹੈ ਵੀ ਆਪਾਂ ਨੂੰ ਚੰਗਾ ਸਮਝ ਕੇ ਚੁਣਿਆ। ਬਾਕੀ ਮਹਾਰਾਜ ਮਿਹਰ ਕਰੇ, ਇਹ ਤੋਂ ਸਾਰੇ ਨਗਰ ਦੇ ਚੰਗੇ ਤੋਂ ਚੰਗੇ ਕੰਮ ਕਰਵਾ ਦੇ ਤੇ ਸਾਰੇ ਨਗਰ ਨੂੰ ਚੜ੍ਹਦੀ ਕਲਾ 'ਚ ਰੱਖੇ। ਖੇਤੀ ਪੱਤੀ, ਮਾਲ ਪਸ਼ੂ, ਹੋਰ ਸਹਾਇਕ ਧੰਦੇ, ਮੁਲਾਜ਼ਮ ਭਾਈਚਾਰਾ ਤੇ ਦੇਸ਼ ਵਿਦੇਸ਼ ਦੇ ਵਿੱਚ ਰਹਿੰਦੇ ਬੱਚੇ ਬੱਚੀਆਂ ਤੇ ਮਿਹਰ ਭਰਿਆ ਹੱਥ ਰੱਖ ਕੇ ਗੁਰੂ ਨਾਲ ਜੋੜ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਜੀ, ਚੜ੍ਹਦੀ ਕਲਾ। ਤੁਸੀਂ ਕੋਈ ਸੰਗਤ ਨਾਲ?
ਬਾਬਾ ਜੀ, ਤੁਸੀਂ ਵੀ ਸੰਗਤਾਂ ਦੀ ਹੋਰੋਂ ਜੀ।
ਭੁੱਲ ਗਿਆ ਜੀ, ਬਿਜੀ ਵਾਲੇ।
ਆਜੋ ਜੀ, ਆਜੋ। ਨਹੀਂ ਨਹੀਂ, ਆਜੋ ਜੀ, ਆਜੋ ਜੀ। ਆਜੋ ਜੀ, ਆਜੋ ਜੀ ਬਾਬਾ ਜੀ। ਹਾਂਜੀ। ਹਾਂ ਬਾਬਾ ਜੀ, ਤੁਸੀਂ ਵੀ ਸੰਗਤਾਂ ਦੀ ਆਪਣੇ ਨਗਰ ਦਾ ਹਿੱਸਾ ਹੀ ਹੋ ਜੀ ਇਹਨਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਥੀ ਤੇ ਨਿਵਾਸੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਲਵਾਓ ਆਪੋ ਆਪਣੀਆਂ ਹਾਜ਼ਰੀਆਂ, ਕਰੋ ਆਪਣੀ ਰਸਨਾ ਨੂੰ ਪਵਿੱਤਰ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰਾ ਹੀ ਨਗਰ ਜੋ ਅੱਜ ਸਾਰੇ ਨਗਰ ਨੇ ਇਸ ਤਰ੍ਹਾਂ ਦੀ ਇਕੱਤਰਤਾ ਬਣਾ ਕੇ ਬਿਨਾਂ ਵੋਟਾਂ ਤੋਂ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਜੋ ਕਿ ਆਪਣੇ ਨੌਜਵਾਨ ਸੁਪੁੱਤਰ ਨੂੰ ਸਾਰੇ ਨਗਰ ਨੇ ਬੜੀ ਵਧੀਆ ਸੋਚ ਨਾਲ ਚੁਣਿਆ ਹੈ। ਉਹ ਨਗਰ ਭਾਗਾਂ ਵਾਲੇ ਹੋਇਆ ਕਰਦੇ ਨੇ, ਜਿਹੜੇ ਨਗਰਾਂ ਦੇ ਵਿੱਚ ਇਕੱਤਰਤਾ, ਪਿਆਰ ਦਾ ਸਬੂਤ ਮਿਲਦਾ ਹੈ। ਸੋ ਮੈਂ ਤੇ ਆਪਣੇ ਨਗਰ ਵਿੱਚ ਵੀ ਗੱਲ ਕਰਦਾ ਹੁੰਦਾ ਵੀ ਜਿਹੜਾ ਹਰੀਗੜ੍ਹ ਹੈ ਨਾ, ਇੱਕ ਇਕੱਲੀ ਸਿਫਤ ਨਹੀਂ, ਉਸ ਨਗਰ ਦੇ ਵਿੱਚ ਇੰਨਾ ਪਿਆਰ ਤੇ ਦਿਮਾਗ, ਜਦੋਂ ਕਿਸੇ ਦਾ ਕੋਈ ਵਿਆਹ ਕਰਨਾ, ਰੱਬ ਨਾ ਕਰੇ ਕਿਸੇ ਦਾ ਐਕਸੀਡੈਂਟ ਹੋ ਜਾਵੇ, ਉਸ ਪਿੰਡ ਦੇ ਵਿੱਚ ਇੰਨਾ ਦੁੱਧ ਇਕੱਠਾ ਹੋ ਜਾਣਾ ਜਾਂ ਇੰਨੀ ਮਾਇਆ ਇਕੱਠੀ ਹੋ ਜਾਣੀ, ਇਹ ਕੇਵਲ ਤੋਂ ਕੇਵਲ ਵੈਸੇ ਨਾਂ ਹੀ ਜਿਹੜਾ ਹਰੀ ਦਾ ਗੜ੍ਹ ਆ, ਹਰੀ ਪਰਮਾਤਮਾ ਦਾ ਨਾਮ ਆ। ਇਸ ਕਰਕੇ ਨਗਰ ਬਹੁਤ ਹੀ ਭਾਗਾਂ ਵਾਲਾ, ਬਹੁਤ ਸੁਚੱਜਾ ਢੰਗ ਦੇ ਨਾਲ। ਦੇਖੋ ਕਿੰਨਾ ਨਗਰ ਦਾ ਪੈਸਾ ਬਚਿਆ ਹੋਊ, ਦੋ ਧੜੇ ਹੁੰਦੇ, ਦੋਨਾਂ ਧਿਰਾਂ ਦੇ ਆਪਾਂ ਨੂੰ ਪਤਾ ਹੀ ਹੈ ਨਸ਼ਿਆਂ ਦੇ ਵਿੱਚ ਕਿੰਨਾ ਕੁ ਪੈਸਾ ਬਰਬਾਦ ਹੋਣਾ ਸੀ, ਪਰ ਸਤਿਗੁਰਾਂ ਨੇ ਨਗਰ ਤੇ ਬਹੁਤ ਵੱਡੀ ਮਿਹਰ ਕੀਤੀ ਹੈ। ਸੋ ਸਾਰਾ ਨਗਰ ਵਧਾਈ ਦਾ ਪਾਤਰ ਹੈ। ਮੇਰੇ ਕੋਲ ਇਹੋ ਜਿਹੇ ਸ਼ਬਦ ਨਹੀਂ ਹਨ ਜਿਹੜੇ ਸ਼ਬਦਾਂ ਦੇ ਨਾਲ ਮੈਂ ਨਗਰ ਦਾ ਜੋ ਮੇਰੇ ਕੋਲ ਕੋਈ ਇਹੋ ਜਿਹਾ ਬਚਨ ਨਹੀਂ, ਮੈਂ ਜਿਹੜੀ ਇਹਦੀ ਸਿਫਤ, ਇਹਦੀ ਸਲਾਹ ਕਰ ਸਕਾਂ ਨਗਰ ਦੀ। ਸੋ ਦੁਬਾਰਾ ਫੇਰ ਸਾਰਾ ਨਗਰ ਭਾਗਾਂ ਵਾਲਾ ਹੈ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਵਧੀਆ ਸੋਚ ਕੀਤੀ ਹੈ। ਸੋ ਸਾਰੀਆਂ ਸੰਗਤਾਂ ਦਾ, ਸਾਰੇ ਨਗਰ ਦਾ, ਬੀਬੀਆਂ ਭੈਣਾਂ ਦਾ, ਮਾਤਾਵਾਂ ਦਾ, ਵੀਰਾਂ ਦਾ, ਬਜ਼ੁਰਗਾਂ ਦਾ, ਸਾਬਕਾ ਸਰਪੰਚਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ।
ਤੇ ਦੋ ਸ਼ਬਦ ਮੈਂ ਹਰਦੀਪ ਸਿੰਘ ਵੱਲੋਂ ਵੀ ਮੈਂ ਹੀ ਬੋਲ ਦਿੰਦਾ, ਕਿਉਂ ਇੱਕ ਤਾਂ ਜਿਹੜੀ ਅੱਜ ਦੀ ਘੜੀ ਹੈ, ਇਹ ਜਿਹੇ ਟਾਈਮ ਤੇ ਬੰਦੇ ਨੂੰ ਬੋਲਣਾ ਵੀ ਔਖਾ ਹੁੰਦਾ ਹੈ, ਕਿਉਂ ਸਵੇਰ ਦਾ ਹੀ ਚੱਲੀ ਜਾਂਦਾ ਕੰਮ। ਕਿਉਂ ਮੈਂ ਵੀ ਅੱਗੇ ਚਾਹ ਪੀ ਕੇ ਘਰੋਂ ਨਿਕਲਦਾ, ਅੱਜ ਬਿਨਾਂ ਚਾਹ ਪੀਤੇ ਆ ਗਿਆ ਵੀ ਚੱਲ ਪਿੰਡ 'ਚ ਮੁੜ ਆਵਾਂਗੇ, ਭਾਈ ਕਿਉਂ ਗੱਲ ਕਿੱਤੇ ਬਣ ਗਈ। ਤੇ ਹਰਦੀਪ ਸਿੰਘ ਵੱਲੋਂ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦੇ ਸਾਰੇ ਪਰਿਵਾਰ ਵੱਲੋਂ, ਮਾਤਾ ਜੀ ਵੱਲੋਂ, ਪਿਤਾ ਜੀ ਵੱਲੋਂ, ਸਮੂਹ ਪਰਿਵਾਰ ਵੱਲੋਂ ਹੀ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਮੈਂ ਆਪਦੇ ਵੱਲੋਂ ਵੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਇੱਕ ਚੀਜ਼ ਦੱਸਣੀ ਸੰਗਤ ਨੂੰ ਭੁੱਲ ਗਿਆ ਵੀ ਮੇਰੇ ਮਨ ਦੀ ਚੁਆਇਸ ਸੀ, ਜਿਵੇਂ ਆਪਣੇ ਪਹਿਲਾਂ ਪਸ਼ੂਆਂ ਦੀ ਮਹਾਮਾਰੀ ਵੇਲੇ ਅਖੰਡ ਪਾਠ ਦਾ ਜੀ ਉਪਰਾਲਾ ਕਰਿਆ, ਦੇਖੋ ਮਾੜਾ ਮੋਟਾ ਉਤਰਾਅ ਚੜ੍ਹਾਅ ਤਾਂ ਹੁੰਦਾ ਹੀ ਹੈ। ਇਹ ਦੋ ਚਾਰ ਇੱਧਰ ਉੱਧਰ ਤਾਂ ਜਾਣੀ ਗੁਰੂ ਗ੍ਰੰਥ ਸਾਹਿਬ ਨੂੰ ਵੀ ਸਾਰੇ ਨਹੀਂ ਮੰਨਦੇ। ਤੇ ਉਦੋਂ ਵੀ ਮੇਰੇ ਮਨ ਦੀ ਚੁਆਇਸ ਪੂਰੀ ਕਰੀ ਤੁਸੀਂ, ਤੇ ਹੁਣ ਵੀ ਮੇਰਾ ਕਈ ਦਿਨਾਂ ਦਾ ਜ਼ੋਰ ਲੱਗਿਆ ਪਿਆ ਸੀ, ਜਾਣੀ ਮੈਂ ਪੈਰੀਂ ਹੱਥ ਲਾਉਣ ਨੂੰ ਵੀ ਤਿਆਰ ਸੀ ਵੀ ਜਿਹਦੇ ਵੀ ਕਹੋਗੇ ਮੈਂ ਪੈਰੀਂ ਹੱਥ ਲਾ ਲੂੰਗਾ। ਪਰ ਧੰਨਵਾਦ ਕਰਦਾ ਸੰਗਤ ਦਾ, ਖਾਸ ਕਰਕੇ ਸਰਪੰਚ ਰਵਿੰਦਰ ਸਿੰਘ ਦਾ, ਸਰਪੰਚ ਜਗਜੀਤ ਸਿੰਘ ਦਾ, ਹੋਰ ਵੀ ਜਿਹੜੀ ਬਹੁਤ ਜ਼ਿਆਦਾ ਸੰਗਤ ਜਿਨ੍ਹਾਂ ਨੇ, ਇਹਨਾਂ ਨੇ ਵੀ ਪਹਿਲਾਂ ਇਲੈਕਸ਼ਨ 'ਚ ਖੜੇ ਹੋ ਗਏ ਤੇ ਅੱਜ ਜਦੋਂ ਜਾ ਕੇ ਸਵੇਰੇ ਕਿਹਾ ਤਾਂ ਇਹਨਾਂ ਨੇ ਪਹਿਲਾਂ ਹੀ ਹੱਥ ਬੰਨ੍ਹ ਲਏ, ਕਹਿੰਦੇ ਵੀ ਕੋਈ ਗੱਲ ਨਹੀਂ, ਜਦੋਂ ਤੁਸੀਂ ਸੰਮਤੀ ਕਰਦੇ ਹੋ ਅਸੀਂ ਤੁਹਾਡੇ ਨਾਲ ਹਾਂ। ਜਾਣੀ ਮੈਂ ਧੰਨਵਾਦ ਇਹ ਕਰਦਾ ਵੀ ਮੈਂ ਪੈਰੀਂ ਹੱਥ ਲਾਉਣ ਨੂੰ ਤਿਆਰ ਸੀ ਇਸ ਵਿਸ਼ੇ ਤੇ ਵੀ ਜੇ ਸੰਮਤੀ ਹੋ ਜੇ, ਕਿ ਬਾਹਰ ਕਿੱਡਾ ਗਲ ਉੱਚਾ ਹੈ ਵੀ ਸੰਮਤੀ ਹੋ ਗਈ ਸਾਡੇ ਪਿੰਡ 'ਚ। ਪਰ ਧੰਨਵਾਦ ਇਹ ਕਰਦਾ ਵੀ ਕਿਸੇ ਵੀ ਬੰਦੇ ਨੇ ਮੈਨੂੰ ਇਹ ਗੱਲ ਕਹੀ ਨਹੀਂ ਵੀ ਹਾਂ ਪੈਰੀਂ ਹੱਥ ਲਾ। ਸਮਾਂ ਅਗਲਾ ਕਹਿੰਦਾ ਵੀ ਬਾਬਾ ਜੀ ਤੁਹਾਡੇ ਪੈਰੀਂ ਹੱਥ ਮੈਂ ਲਾਉਣਾ, ਮੇਰਾ ਕੀ ਹੱਕ ਹੈ, ਤੁਹਾਡਾ ਕੀ ਹੱਕ ਹੈ? ਜਾਣੀ ਇਸ ਕਰਕੇ ਮੈਂ ਧੰਨਵਾਦ ਕਰਦਾ ਵੀ ਸੰਮਤੀ ਹੋ ਗਈ, ਕਿਸੇ ਵੀ ਬੰਦੇ ਨੇ ਕੋਈ ਪੈਰੀਂ ਹੱਥ ਲਾਉਣ ਵਾਸਤੇ ਵੀ ਨਹੀਂ ਕਿਸੇ ਨੂੰ ਕਿਹਾ ਇੱਕ ਦੂਜੇ ਨੂੰ। ਨਹੀਂ ਪਿੰਡਾਂ 'ਚ ਹੁੰਦਾ ਨਾ ਵੀ ਫਲਾਣਾ ਸਾਡੇ ਘਰੇ ਆ ਜੇ, ਉਹ ਆਹ ਗੱਲ ਕਹਿ ਦੇ, ਪੈਰੀਂ ਹੱਥ ਲਾ ਦੇ। ਵੀ ਧੰਨਵਾਦ ਕਰਦਾ ਮੈਂ ਰਜਿੰਦਰ ਸਿੰਘ ਸਰਪੰਚ ਦਾ ਵੀ, ਜਗਜੀਤ ਸਰਪੰਚ ਦਾ, ਜਿਨ੍ਹਾਂ ਨੇ ਪੂਰੀ ਇਲੈਕਸ਼ਨ ਦੀ ਤਿਆਰੀ ਕਰਕੇ, ਪਰ ਜਦੋਂ ਪਹਿਲੇ ਦਿਨ ਘਰੇ ਗਏ, ਉਦੋਂ ਲੜ ਗਈ ਸੀ ਘਰੇ ਇਹਨਾਂ ਦੇ ਘਰੋਂ ਚੈਰੀ ਦੀ ਮਾਂ, ਉਹਨੇ ਵੀ ਵਿਸ਼ਵਾਸ ਦਿਵਾਇਆ ਤੇ ਚੈਰੀ ਨੇ ਵੀ ਬਾਹਰਲੇ ਮੁਲਕ 'ਚ ਬੈਠੇ ਨੇ ਵਿਸ਼ਵਾਸ ਦਿਵਾਇਆ। ਪਰ ਜਦੋਂ ਅੱਜ ਗਏ ਤਾਂ ਜਿੰਨੀ ਇਹਨਾਂ ਦੀ ਟੀਮ ਸੀ, ਸਮੂਹ ਧਾਲੀਵਾਲ ਪਰਿਵਾਰ ਜਿੰਨੇ ਵੀ ਸਾਰੇ, ਇਹ ਬੱਗੇ ਬੱਗਾ ਹੋ ਗਿਆ, ਮਨੀ ਹੋ ਗਿਆ, ਸਾਰੇ ਜਿਹੜੀ ਟੀਮ ਵੱਡੀ ਹੈ, ਨਾਂ ਲੈਣ ਲੱਗਾ ਟਾਈਮ ਲੱਗੂ, ਸਾਰਿਆਂ ਨੇ ਪਹਿਲੇ ਬੋਲ ਯਕੀਨ ਦਿਵਾਤਾ ਵੀ ਤੁਹਾਨੂੰ ਹੱਥ ਬੰਨ੍ਹਣ ਦੀ ਲੋੜ ਨਹੀਂ, ਕਿਸੇ ਦੇ ਪੈਰੀਂ ਹੱਥ ਲਾਉਣ ਦੀ ਲੋੜ ਨਹੀਂ। ਨੌਜਵਾਨ ਮੁੰਡਾ ਵੀ ਸਰਬ ਸਾਂਝਾ ਸਰਪੰਚ ਬਣਾਓ, ਅਸੀਂ ਤੁਹਾਡੇ ਨਾਲ ਹਾਂ। ਸੋ ਸਾਰੀ ਸੰਗਤ ਦਾ ਦੁਬਾਰਾ ਫੇਰ ਧੰਨਵਾਦ ਕਰਦੇ ਹਾਂ, ਹਰਦੀਪ ਸਿੰਘ ਕੰਨੀਓਂ ਕਰਦੇ ਹਾਂ। ਜੋ ਅੱਜ ਨਵਾਂ ਕੰਮ ਹੈ, ਹੌਲੀ ਹੌਲੀ ਇਹ ਵੀ ਬੁਲਾਰਾ ਬਣ ਜੂ, ਮਹਾਰਾਜ ਕਰੂ ਕਿਰਪਾ। ਸੋ ਸਾਰੇ ਨਗਰ ਦਾ ਦੁਬਾਰੇ ਫੇਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਸੰਮਤੀ ਹੋਣ ਤੇ। ਮੈਂ ਤਾਂ ਇੱਕ ਹੋਰ ਬੇਨਤੀ ਵੀ ਕਰਦਾ ਵੀ ਜਿਵੇਂ ਵੀ ਗਾਹਾਂ ਮੈਂਬਰ ਚੁਣਨੇ ਨੇ ਨਾ, ਉਹ ਵੀ ਤੁਸੀਂ ਆਪਦੇ ਵਾਰਡਾਂ ਬੇਸ ਤੇ ਜਿਵੇਂ ਵੀ ਆ ਪ੍ਰਸ਼ਾਸਨ ਦਾ ਹੁਣ ਆਊਗਾ ਸਿਸਟਮ ਜਾਂ ਮੈਂਬਰ ਵੀ ਸੰਮਤੀ ਨਾਲ ਹੀ ਚੁਣ ਲਿਓ, ਐਡੀ ਕੋਈ ਇਹਨਾਂ ਗੱਲਾਂ 'ਚ ਦਮ ਤਾਂ ਹੈ ਨਹੀਂ, ਹਨਾ? ਸੇਵਾ ਹੀ ਹੈ। ਜਿਹੜੇ ਬੰਦਿਆਂ ਨੇ, ਮੈਂਬਰਾਂ ਨੇ ਪਹਿਲਾਂ ਸੇਵਾ ਕਰ ਲਈ, ਉਹਨਾਂ ਨੂੰ ਤਾਂ ਪਤਾ ਹੀ ਹੈ। ਆ ਮੈਂਬਰ ਸਾਡੀ ਮੰਡੀ 'ਚ 150 ਤੇ ਸਾਡੇ ਸੱਤ ਘਰਾਂ ਨੂੰ ਸੁਣਦਾ ਹੁੰਦਾ, ਇਹਦਾ ਬਾਹਰ ਖੜਕਦਾ ਰਾਤ ਨੂੰ, ਲੋਹੇ ਦੇ ਤਖਤੇ ਨੇ, ਬਾਹਰ ਬਾਹਰ ਹੁੰਦੀ ਹੈ ਵੀ ਉਸ ਕਰਕੇ ਇਹ ਸੇਵਾ ਹੀ ਹੈ। ਰਲ ਮਿਲ ਕੇ ਮੈਂਬਰ ਵੀ ਸੰਮਤੀ ਨਾਲ ਹੀ ਚੁਣ ਲਿਓ। ਇੰਨੇ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ। ਮਹਾਰਾਜ ਸਾਰੇ ਨਗਰ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸੱਚ ਹੋਰ ਬੇਨਤੀ ਮੈਂ ਭੁੱਲ ਗਿਆ ਸੀ, ਬੀਬੀਆਂ ਭੈਣਾਂ ਨੂੰ ਵੀ ਕਰਦੇ ਹਾਂ, ਨੌਜਵਾਨ ਪੀੜ੍ਹੀ ਨੂੰ ਵੀ ਕਰਦੇ ਹਾਂ, ਜਿਹੜੀ ਗੁਰਦੁਆਰਾ ਸਾਹਿਬ ਆਪਾਂ ਨਾਂ ਜਿਹਾ ਲੈਣ ਤੋਂ ਗੁਰੇਜ਼ ਕਰਦੇ ਹਾਂ, ਵੀ ਬਹੁਤੇ ਬੰਦਿਆਂ ਨੂੰ ਇਹ ਹੋ ਜਾਂਦਾ ਵੀ ਸੰਮਤੀ ਹੋ ਗਈ, ਆਪਣਾ ਉਹ ਲੰਗਰ ਪਾਣੀ ਵਾਲਾ ਕੰਮ ਤਾਂ ਗਿਆ। ਜਿੱਦੇ ਮੁੰਡਾ ਇਹ ਸਰਪੰਚ ਰਿਕਾਰਡ 'ਚ ਚੜ੍ਹ ਗਿਆ, ਉਦੋਂ ਦੂਜੇ ਦਿਨ ਦਾ ਰੱਖੀਏ ਭਾਈ ਕਿ ਤੀਜੇ ਦਾ? ਦੂਜੇ ਦਿਨ ਦਾ ਰੱਖ ਲੈਣਾ। ਸਰਪੰਚੀ ਤੋਂ ਦੂਜੇ ਦਿਨ ਤੜਕੇ ਤੋਂ ਲਾ ਕੇ ਆਥਣ ਤੱਕ ਸਾਰੇ ਕਿਸਮ ਦਾ ਲੰਗਰ ਹੀ ਚੱਲੂਗਾ। ਕਿਉਂ ਕੁਛ ਚੀਜ਼ਾਂ ਨੇ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਦਾ, ਬਾਕੀ ਗੁਰੂ ਘਰ ਬੈਠੇ ਸਾਰੇ ਮੁੰਡੇ ਖੁੰਡੇ ਸਮਝ ਗਏ। ਬੀਬੀਆਂ ਭੈਣਾਂ ਵਾਸਤੇ ਮਿੱਠਾ ਚੱਲੂ, ਠੰਡਾ ਚੱਲੂ, ਵੀ ਉਹ ਲੰਗਰ ਦਾ ਵੀ ਤੁਹਾਨੂੰ ਭੁਲੇਖਾ ਚੱਕਦੀ ਹੈ ਕਿਤੇ ਫੇਰ ਗਾਹਾਂ ਮੈਨੂੰ ਗਾਲਾਂ ਕੱਢੀ ਜਾਓ, ਮੈਨੂੰ ਹਿਚਕੀ ਆਵੇ ਵੀ ਪਤਾ ਨਹੀਂ ਕੋਈ ਰਿਸ਼ਤੇਦਾਰ ਯਾਦ ਕਰਦਾ, ਗਾਲਾਂ ਤੁਸੀਂ ਕੱਢੀ ਜਾਓ ਵੀ ਪੈਗ ਸ਼ੈਗ ਦਾ ਕੰਮ ਕਰਦਾ ਜਾਂ ਹੋਰ ਕਰਦਾ। ਜਿੱਦੇ ਸਰਪੰਚ ਰਿਕਾਰਡ ਦੇ ਵਿੱਚ ਚੜ੍ਹ ਗਿਆ, ਉਦੋਂ ਦੂਜੇ ਦਿਨ ਤੜਕੇ ਤੋਂ ਲੈ ਕੇ ਆਥਣ ਤੱਕ ਸਾਰੇ ਪਿੰਡ ਦਾ ਨਿਉਂਦਾ ਇਹਨਾਂ ਦੇ ਘਰੇ ਆ, ਜਿੱਥੇ ਮਰਜ਼ੀ ਟੈਂਟ ਲਾਉਣ, ਕੁਛ ਕਰਨ, ਬੀਬੀਆਂ ਭੈਣਾਂ ਦਾ ਵੀ ਤੇ ਦੂਜੇ ਦਵਾਈ ਬੂਟੀ ਵਾਲਿਆਂ ਦਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ ਬਾਈ ਜੀ, ਇਹਦਾ ਹਾਰ ਲਈ ਆਉਂਦੇ ਹੈਗੇ। ਕਹਿੰਦੇ ਵੀ ਨੌਜਵਾਨ ਵੀਰ ਸਰਪੰਚੀ ਤੋਂ ਅੰਦਰੋਂ ਨਿਕਲਿਆ ਹੋਊਗਾ ਹਰਦੀਪ। ਹੋਰ ਚਾਚਾ ਜੀ?
ਠੀਕ ਹੈ ਜੀ, ਵਧੀਆ ਜੀ।
ਹੋਰ ਜੀ ਮਾਨ ਸਾਹਿਬ?
ਵਧਾਈਆਂ ਜੀ ਗਿੱਲ ਸਾਹਿਬ ਤੁਹਾਨੂੰ।
ਵਧਾਈਆਂ ਜੀ, ਸਾਰੇ ਨਗਰ ਨੂੰ ਵਧਾਈਆਂ ਬਹੁਤ ਬਹੁਤ। ਤੇ ਬਾਈ ਇੱਧਰ ਨੌਜਵਾਨ ਵੀਰ ਸਾਰੇ। ਕਿਉਂ ਜਾਉ? ਤੇ ਲਓ ਵੀ ਬਾਈ, ਨਵੇਂ ਬਣੇ ਸਰਪੰਚ ਦੇ ਸਵਾਗਤ ਦੇ ਲਈ ਨਗਰ ਨਿਵਾਸੀਆਂ ਵੱਲੋਂ ਬਾਈ ਹਾਰ ਜਿਹੜੇ ਉਹ ਲਿਆਂਦੇ ਗਏ ਨੇਗੇ। ਤੇ ਖੜੇ ਹੋ ਮਾੜਾ ਜਿਹਾ, ਇਹ ਦੇਖ, ਉਹ ਤੁਹਾਡੀ ਫੋਟੋ ਖਿੱਚਣਾ। ਇੱਧਰ ਨੂੰ ਜਾ ਕੇ, ਇੱਧਰ ਨੂੰ, ਨਾਲ ਨੂੰ ਹੋ ਜਾ ਗੇਲੀ।
ਆ ਜਾਣ ਦਿਓ ਵੀ ਕਰਾਂ। ਹੋਰ ਜੀ, ਠੀਕ ਹੋ ਜੀ? ਚੜ੍ਹਦੀ ਕਲਾ। ਲਓ ਵੀ ਬਾਈ, ਨਵੇਂ ਬਣੇ ਸਰਪੰਚ ਦੇ ਸਵਾਗਤ ਦੇ ਲਈ ਤੇ ਵੀਰ ਸਾਰੇ ਹਾਰ ਲਈ ਖੜੇ ਨੇਗੇ ਤੇ ਕਹਿੰਦੇ ਵੀ ਹਾਰ ਪਾ ਕੇ ਸਰਪੰਚ ਦਾ ਜਿਹੜਾ ਸਵਾਗਤ ਕਰਨਾ। ਵਾਹ ਜੀ ਵਾਹ, ਬਾਹਰੇ ਪ੍ਰੋਗਰਾਮ ਵੱਡਾ ਹੈ। ਲੈ ਆਓ ਮਾੜਾ ਸਰਪੰਚ ਸਾਹਿਬ ਨੂੰ ਕੱਢ ਕੇ ਅੰਦਰੋਂ। ਲਓ ਜੀ, ਵਾਹ ਜੀ ਵਾਹ। ਲੈ ਬਹਾਦਰਾ, ਕਰੀਂ ਕਿਰਪਾ ਕਰ। ਹੋਰ ਬਾਈ ਪਾਲੀ, ਹੋਰ ਬਲਵੀਰ, ਵਧਾਈਆਂ ਬਾਈ, ਵਧਾਈਆਂ ਸਾਰੇ ਨਗਰ ਨੂੰ। ਲਓ ਜੀ ਬਾਈ ਜੀ, ਇਹ ਸੰਗਤ ਆ ਰਹੀ ਹੈ ਜੀ ਹੁਣ ਗੁਰੂ ਘਰੋਂ ਅਰਦਾਸ ਕਰਾ ਕੇ, ਕਿਉਂਕਿ ਜੀ ਅੱਜ ਸਾਡੇ ਪਿੰਡ ਸਰਬਸੰਮਤੀ ਦੇ ਨਾਲ ਬਾਈ ਸਰਪੰਚ ਚੁਣਿਆ ਹਰਦੀਪ ਸਿੰਘ ਗਿੱਲ, ਜਿਹੜਾ ਕਿ ਸਾਰੇ ਨਗਰ ਦੇ ਸਹਿਯੋਗ ਨਾਲ। ਤੇ ਜਦੋਂ ਦਾ ਸਾਡਾ ਆਪਾਂ ਗੱਲ ਕਰੀਏ ਵੀ ਪਿੰਡ ਬੱਝਿਆ, ਉਦੋਂ ਬਾਅਦ ਕਹਿੰਦੇ ਇਹ ਦੂਜੀ ਵਾਰ ਜਿਹੜਾ ਸੰਮਤੀ ਹੋਈ ਆ ਜੀ ਸਰਪੰਚ ਦੇ ਲਈ। ਤੇ ਬਹੁਤ ਸਾਰੇ ਨਗਰ ਦਾ ਬਾਈ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਦੇਖ ਸਕਦੇ ਹੋ ਵੀ ਸਾਰੀ ਸੰਗਤ ਜਿਹੜੀ ਅੰਦਰੋਂ ਗੁਰੂ ਘਰੋਂ ਅਰਦਾਸ ਕਰਾ ਕੇ ਆਈ ਆ ਤੇ ਕੁਝ ਨੌਜਵਾਨ ਵੀਰ ਨੇ ਜਿਹੜੇ ਆਪਣੇ ਬਾਈ ਬਾਹਰ ਫਿਰਦੇ ਆ ਤੇ ਇਹਨਾਂ ਵੱਲੋਂ ਹਾਰ ਵਗੈਰਾ ਲਿਆਂਦੇ ਗਏ ਨੇਗੇ ਬਾਈ ਦੇ ਪਾਉਣ ਵਾਸਤੇ।
ਗਾਹਾਂ ਲੰਘੀ ਚੱਲੋ, ਗਾਹਾਂ।
ਸੁਨੇਹਾ ਲਾ ਕੇ ਆਵਾਂ ਦੀ। ਚੰਗਾ। ਆਹੋ, ਜਿਵੇਂ ਮਰਜ਼ੀ ਕਰ ਲਓ। ਫੜਾ ਦੇ, ਫੜਾ ਦੇ ਹੋਰ ਨਾ। ਆ ਜਾ, ਆ ਜਾ, ਆ ਜਾ। ਲਓ ਜੀ ਬਾਈ ਜੀ।
ਚਲੋ ਆਜੋ, ਆਜੋ, ਆਜੋ। ਆਜੋ, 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 ਬਸ ਹੁਣ ਚਾਹ ਪਾਣੀ ਪੀ ਲੈ ਜਾ ਕੇ, ਤੜਕੇ ਦਾ ਬਹੁਤ ਜ਼ੋਰ ਲੱਗਿਆ ਹੋਇਆ ਸੀ। ਇੱਧਰ, ਇੱਧਰ ਦੀ ਹੋ ਗਈ ਸਾਈਡ।
ਬੋਲੇ ਸੋ ਨਿਹਾਲ।
ਬੈਗ ਲੈ ਜਾ ਉੱਥੇ।
ਮੈਂ ਲਾਏ ਹੌਲ ਹੰਗਾ ਇਹਨਾਂ ਲੈ।